ਹੱਥ ਬੰਨ ਬੰਦਨਾ ਮੇਰੀ ਇੱਕੋ ਪੁਰਖ ਅਕਾਲ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਪੁਰਖ ਅਕਾਲ ਨੂੰ। ਜਿਨੇ ਕੀਤਾ ਕੁਲ 84 ਦਾ ਪਸਾਰਾ, ਜਿਨੇ ਕੀਤਾ ਕੁਲ 84 ਦਾ ਪਸਾਰਾ। ਤਾਰਾ ਕੰਡ ਤੰਦੂਏ ਦੀਆਂ ਹਾਥੀ ਰਖਿਆ ਸਾਗਰ ਚੋਂ, ਜੀ ਸਾਗਰ ਚੋਂ, ਜੀ ਸਾਗਰ ਚੋਂ। ਜਿਨੇ ਧਰੂ ਭਗਤ ਦਾ ਕੀਤਾ ਪਾਰ ਉਤਾਰਾ, ਜਿਨੇ ਧਰੂ ਭਗਤ ਦਾ ਕੀਤਾ ਪਾਰ ਉਤਾਰਾ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਖਾਤਰ ਦੁਖੀਆਂ ਦੀ ਅਵਤਾਰ ਜਿਨ੍ਹਾਂ ਨੇ ਤਾਰੇ, ਖਾਤਰ ਦੁਖੀਆਂ ਦੀ ਅਵਤਾਰ ਜਿਨ੍ਹਾਂ ਨੇ ਤਾਰੇ। ਖਾਤਰ ਦੁਖੀਆਂ ਦੀ ਗੁਰ ਚੱਕੀ ਪੀਠੀ ਬਾਬਰ ਦੀ, ਜੀ ਬਾਬਰ ਦੀ, ਜੀ ਬਾਬਰ ਦੀ। ਭੁੱਖੇ ਸਾਧ ਛੁਡਾਲੇ ਜਿਸਨੇ ਹੀ ਸਾਰੇ, ਭੁੱਖੇ ਸਾਧ ਛੁਡਾਲੇ ਜਿਸਨੇ ਹੀ ਸਾਰੇ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਦਾਰੂ ਵੰਡਦਾ ਫਿਰਦਾ ਘਰ ਘਰ ਜਾ ਕੇ ਦੁਖੀਆਂ ਦੇ, ਦਾਰੂ ਵੰਡਦਾ ਫਿਰਦਾ ਘਰ ਘਰ ਜਾ ਕੇ ਦੁਖੀਆਂ ਦੇ। ਰੋਗੀ ਰਾਜੀ ਕਰਦਾ ਕਈ ਭਗਤਾਂ ਦੇ ਮਾਰੇ, ਰੋਗੀ ਰਾਜੀ ਕਰਦਾ ਕਈ ਭਗਤਾਂ ਦੇ ਮਾਰੇ। ਪੀਰ ਬਹਾਵਲ ਕੀਤਾ ਰਾਜੀ ਵਿੱਚ ਬਗਦਾਦ ਦੇ, ਬਗਦਾਦ ਦੇ, ਬਗਦਾਦ ਦੇ। ਜੀਵਨ ਕਾਜੀ ਨੇ ਸੀ ਟੰਗੋਂ ਪਕੜ ਘਸੀਟਿਆ, ਜੀਵਨ ਕਾਜੀ ਨੇ ਸੀ ਟੰਗੋਂ ਪਕੜ ਘਸੀਟਿਆ। ਮੱਕਾ ਘੁੰਮਿਆ ਉਹਦੇ ਚਰਨਾਂ ਦੇ ਦੁਆਲੇ, ਮੱਕਾ ਘੁੰਮ ਗਿਆ ਉਹਦੇ ਚਰਨਾਂ ਦੇ ਦੁਆਲੇ। ਇੱਕ ਪਲ ਵਿੱਚ ਜਾ ਕੇ ਪਹੁੰਚਾ ਵਲੀ ਕੰਧਾਰੀ ਕੋ, ਕੰਧਾਰੀ ਕੋ, ਕੰਧਾਰੀ ਕੋ। ਪਾਣੀ ਖਿੱਚ ਲਿਆ ਬਸ ਬੈਠਾ ਰਿਹਾ ਕਿਨਾਰੇ, ਪਾਣੀ ਖਿੱਚ ਲਿਆ ਬਸ ਬੈਠਾ ਰਿਹਾ ਕਿਨਾਰੇ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ। ਹੱਥ ਬੰਨ ਬੰਦਨਾ ਮੇਰੀ ਇੱਕੋ ਸਤਿਗੁਰ ਨਾਨਕ ਨੂੰ।
ਮਾਤਾ ਗੁਜਰੀ ਕੋਲ ਦੋ ਹੀਰੇ, ਪਾਏ ਖਾਣ ਨੂੰ ਫਿਰਨ ਦੇ ਪੀਰੇ। ਉਹਨੂੰ ਇਤਨਾ ਫਿਕਰ ਬਸ ਖਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਮਾਤਾ ਸੀ ਮਹਾਨ ਮਹਿਮਾ ਦਸੀਏ ਕਿ ਉਸ ਦੀ, ਵਾਰੀ ਵਾਰੀ ਲਾਲਾਂ ਦੀਆਂ ਪਿੱਠਾਂ ਨੂੰ ਪਲੋਸਦੀ। ਮਾਤਾ ਸੀ ਮਹਾਨ ਮਹਿਮਾ ਦਸੀਏ ਕਿ ਉਸ ਦੀ, ਵਾਰੀ ਵਾਰੀ ਲਾਲਾਂ ਦੀਆਂ ਪਿੱਠਾਂ ਨੂੰ ਪਲੋਸਦੀ। ਕਦੇ ਵੇਖ ਛੋਟੜੇ ਨੂੰ, ਕਦੇ ਵੇਖ ਵੱਡੜੇ ਨੂੰ, ਕਦੇ ਵੇਖ ਛੋਟੜੇ ਨੂੰ, ਕਦੇ ਵੇਖ ਵੱਡੜੇ ਨੂੰ। ਮੁਖ ਚੁੰਮੇ ਤੇ ਇੰਜ ਫੁਰਮਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਸੂਬੇ ਦੀ ਕਚਹਿਰੀ ਜਾ ਕੇ ਗੁਰੂ ਫਤਿਹ ਬੋਲਿਓ, ਡੋਲੇ ਜਾਏ ਸਵੇਰ ਸਾਰਾ ਤੁਸੀਂ ਨਾ ਜੇ ਡੋਲਿਓ। ਸੂਬੇ ਦੀ ਕਚਹਿਰੀ ਜਾ ਕੇ ਗੁਰੂ ਫਤਿਹ ਬੋਲਿਓ, ਡੋਲੇ ਜਾਏ ਸਵੇਰ ਸਾਰਾ ਤੁਸੀਂ ਨਾ ਜੇ ਡੋਲਿਓ। ਦਾਦੇ ਵਾਂਗੂ ਚੱਲਿਓ ਤੁਸੀਂ ਇਹ ਜਿੰਦ ਜਾਣੇ ਉੱਤੇ, ਦਾਦੇ ਵਾਂਗੂ ਚੱਲਿਓ ਤੁਸੀਂ ਇਹ ਜਿੰਦ ਜਾਣੇ ਉੱਤੇ। ਦਾਦੀ ਜਾਂਦਿਆਂ ਨੂੰ ਇੰਜ ਫੁਰਮਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਪਹਿਲਾਂ ਤਾਂ ਸ਼ਹੀਦ ਹਾਇਓ ਜੀਤ ਤੇ ਜੁਝਾਰ ਹੋਏ, ਆਪਣੇ ਧਰਮ ਉਤੋਂ ਹੱਸ ਕੇ ਨਿਸਾਰ ਹੋਏ। ਪਹਿਲਾਂ ਤਾਂ ਸ਼ਹੀਦ ਹਾਇਓ ਜੀਤ ਤੇ ਜੁਝਾਰ ਹੋਏ, ਆਪਣੇ ਧਰਮ ਉਤੋਂ ਹੱਸ ਕੇ ਨਿਸਾਰ ਹੋਏ। ਇਹੋ ਮੇਰੇ ਲਾਲ ਦੀ ਨਿਸ਼ਾਨੀ ਇੱਕ ਆਖਰੀ ਸੀ, ਇਹੋ ਮੇਰੇ ਲਾਲ ਦੀ ਨਿਸ਼ਾਨੀ ਇੱਕ ਆਖਰੀ ਸੀ। ਹੋਣਾ ਇਹਨਾਂ ਨੇ ਵੀ ਕੱਲ ਨੂੰ ਪਰਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਸੁਬਹ ਹੋਈ ਲਾਲਾ ਨੂੰ ਜਲਾਦ ਲੈਣ ਆ ਗਿਆ, ਸਾਰੀ ਸਰਹੰਦ ਤੇ ਹਨੇਰਾ ਜਿਹਾ ਛਾ ਗਿਆ। ਸੁਬਹ ਹੋਈ ਲਾਲਾ ਨੂੰ ਜਲਾਦ ਲੈਣ ਆ ਗਿਆ, ਸਾਰੀ ਸਰਹੰਦ ਤੇ ਹਨੇਰਾ ਜਿਹਾ ਛਾ ਗਿਆ।
ਮਾਤਾ ਜੀ ਦੇ ਚਿਹਰੇ ਤੇ ਅਲਾਹੀ ਨੂਰ ਜਾਪਦਾ ਸੀ, ਮਾਤਾ ਜੀ ਦੇ ਚਿਹਰੇ ਤੇ ਅਲਾਹੀ ਨੂਰ ਜਾਪਦਾ ਸੀ। ਦਾਦੀ ਜਾਂਦਿਆਂ ਨੂੰ ਇੰਜ ਫੁਰਮਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ, ਲੱਗ ਦਾਗ ਨਾ ਧਰਮ ਨੂੰ ਜਾਏ। ਕਿੱਥੇ ਮਾਤਾ ਤੋਰਿਆ ਏ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਏ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਹਾਏ ਮਹਿਲਾਂ ਦੀ ਬਹਾਰ ਨੂੰ। ਕਿੱਥੇ ਮਾਤਾ ਤੋਰਿਆ ਏ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਏ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਹਾਏ ਮਹਿਲਾਂ ਦੀ ਬਹਾਰ ਨੂੰ। ਸੁੰਨੇ ਸੁੰਨੇ ਜਾਪਦੇ ਨੇ ਮਹਿਲ ਤੇ ਅਟਾਰੀਆਂ, ਸੁੰਨੇ ਸੁੰਨੇ ਜਾਪਦੇ ਨੇ ਮਹਿਲ ਤੇ ਅਟਾਰੀਆਂ। ਚੰਦ ਜਿਹੀਆਂ ਸੂਰਤਾਂ ਹਾਏ ਕਿੱਥੇ ਗਈਆਂ ਪਿਆਰੀਆਂ, ਹਾਏ ਕਿੱਥੇ ਗਈਆਂ ਪਿਆਰੀਆਂ। ਕਾਹਨੂੰ ਤੋਰ ਦਿੱਤਾ ਏਡੇ, ਕਾਹਨੂੰ ਤੋਰ ਦਿੱਤਾ ਏਡੇ ਸੋਹਣੇ ਪਰਿਵਾਰ ਨੂੰ, ਕਾਹਨੂੰ ਤੋਰ ਦਿੱਤਾ ਏਡੇ ਸੋਹਣੇ ਪਰਿਵਾਰ ਨੂੰ। ਕਿੱਥੇ ਮਾਤਾ ਤੋਰਿਆ ਏ ਅਜੀਤ ਤੇ ਜੁਝਾਰ ਨੂੰ, ਹਾਏ ਅਜੀਤ ਤੇ ਜੁਝਾਰ ਨੂੰ। ਪਿਤਾ ਦਸ਼ਮੇਸ਼ ਜਦੋਂ ਚਾਈ ਚਾਈ ਆਉਣਗੇ, ਪਿਤਾ ਦਸ਼ਮੇਸ਼ ਜਦੋਂ ਚਾਈ ਚਾਈ ਆਉਣਗੇ। ਅੱਜ ਕਿੱਥੇ ਹਾਕਾਂ ਮਾਰ ਇਹਨਾਂ ਨੂੰ ਬੁਲਾਉਣਗੇ, ਹਾਏ ਇਹਨਾਂ ਨੂੰ ਬੁਲਾਉਣਗੇ। ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ, ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ। ਕਿੱਥੇ ਮਾਤਾ ਤੋਰਿਆ ਏ ਅਜੀਤ ਤੇ ਜੁਝਾਰ ਨੂੰ, ਹਾਏ ਅਜੀਤ ਤੇ ਜੁਝਾਰ ਨੂੰ। ਪੁੱਤਰਾਂ ਦੇ ਦੁੱਖ ਤੇ ਵਿਛੋੜੇ ਝੱਲੇ ਜਾਣ ਨਾ, ਪੁੱਤਰਾਂ ਦੇ ਦੁੱਖ ਤੇ ਵਿਛੋੜੇ ਝੱਲੇ ਜਾਣ ਨਾ, ਪੁੱਤਰਾਂ ਦੇ ਬਿਨਾਂ ਚੰਗਾ ਲੱਗਦਾ ਜਹਾਨ ਨਾ, ਹਾਏ ਚੰਗਾ ਲੱਗਦਾ ਜਹਾਨ ਨਾ। ਨੂਰਪੁਰੀ ਪੁੱਛ ਕੇ ਤੂੰ, ਨੂਰਪੁਰੀ ਪੁੱਛ ਕੇ ਤੂੰ ਦੇਖ ਸੰਸਾਰ ਨੂੰ, ਨੂਰਪੁਰੀ ਪੁੱਛ ਕੇ ਤੂੰ ਦੇਖ ਸੰਸਾਰ ਨੂੰ। ਕਿੱਥੇ ਮਾਤਾ ਤੋਰਿਆ ਏ ਅਜੀਤ ਤੇ ਜੁਝਾਰ ਨੂੰ, ਆਇਓ ਜੀਤ ਤੇ ਜੁਝਾਰ ਨੂੰ, ਆਇਓ ਜੀਤ ਤੇ ਜੁਝਾਰ ਨੂੰ। ਸਾਹਿਬਜ਼ਾਦੇ ਜਦੋਂ ਨੀਹਾਂ ਵਿੱਚ ਚਿਣ ਦਿੱਤੇ ਤਾਂ ਸਾਊ ਮੁਗਲ ਪਠਾਣੀਆਂ ਰੋ ਪਈਆਂ। ਹਲ ਹਾਲੀ ਰੋਏ ਤੇ ਨਾਲੇ ਬਲਦ ਰੋਏ ਤੇ ਹੱਥਾਂ ਵਿੱਚ ਪਰਾਣੀਆਂ ਰੋ ਪਈਆਂ। ਪਾਵੇ ਵੈਣ ਕਬੂਤਰੀ ਆਲਣੇ ਚੋਂ, ਪਾਵੇ ਵੈਣ ਕਬੂਤਰੀ ਆਲਣੇ ਚੋਂ, ਤੇ ਨਾਲੇ ਆਕਾਸ਼ ਵੀ ਥਰਥਰਾ ਗਿਆ। ਸਾਹਿਬਜ਼ਾਦੇ ਮੱਥੇ ਨਹੀਂ ਵੱਟ ਪਾਇਆ ਤੇ ਮੁੜਕਾ ਪੱਥਰਾਂ ਦੇ ਸੀਨਿਆਂ ਚੋਂ ਆ ਗਿਆ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਦਾਦੀ ਲੈ ਕੇ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਸਮਝਾਵੇ, ਦਾਦੀ ਲੈ ਕੇ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਸਮਝਾਵੇ। ਉਹ ਮੇਰਾ ਪੁੱਤਰ ਨਹੀਂ ਜਿਹੜਾ ਡਰ ਸੂਬੇ ਦਾ ਖਾਵੇ, ਉਹ ਮੇਰਾ ਪੁੱਤਰ ਨਹੀਂ ਜਿਹੜਾ ਡਰ ਸੂਬੇ ਦਾ ਖਾਵੇ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਉਹ ਮੇਰਾ ਪੁੱਤਰ ਹੈ ਜਿਹੜਾ ਗੱਜ ਕੇ ਫਤਿਹ ਬੁਲਾਵੇ, ਉਹ ਮੇਰਾ ਪੁੱਤਰ ਹੈ ਜਿਹੜਾ ਗੱਜ ਕੇ ਫਤਿਹ ਬੁਲਾਵੇ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਜਾ ਕੇ ਵਿੱਚ ਕਚਹਿਰੀ ਦੇ ਦੋਵਾਂ ਗੱਜ ਕੇ ਫਤਿਹ ਬੁਲਾਈ, ਜਾ ਕੇ ਵਿੱਚ ਕਚਹਿਰੀ ਦੇ ਦੋਵਾਂ ਗੱਜ ਕੇ ਫਤਿਹ ਬੁਲਾਈ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ। ਦੋਵੇਂ ਆਖਣ ਸੂਬੇ ਨੂੰ ਤੇਰਾ ਡਰ ਨਾ ਪਾਪੀਆਂ ਕੋਈ, ਓਏ ਅਸੀਂ ਇਹੋ ਉਡੀਕਦੇ ਸਾਂ ਬਾਪੂ ਚਿੱਠੀ ਪਿਆਰ ਦੀ ਪਾਵੇ, ਓਏ ਅਸੀਂ ਇਹੋ ਉਡੀਕਦੇ ਸਾਂ ਬਾਪੂ ਚਿੱਠੀ ਪਿਆਰ ਦੀ ਪਾਵੇ। ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ, ਇੱਕ ਜੋੜਾ ਲਾਲਾਂ ਦਾ ਤੁਰਿਆ ਵੱਲ ਕਚਹਿਰੀ ਜਾਵੇ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸਿਦਕ ਨਿਭ ਜਾਵੇ, ਨੀਹਾਂ ਦੇ ਵਿੱਚੋਂ ਲਾਲ ਬੋਲਦੇ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਸੁੱਚੀ ਰੱਖੀਏ ਦਾਦੇ ਦੀ ਚਿੱਟੀ ਪੱਗ ਨੂੰ, ਦੱਸ ਦਈਏ ਕੀ ਅਣਖ ਹੁੰਦੀ ਜੱਗ ਨੂੰ। ਸੁੱਚੀ ਰੱਖੀਏ ਦਾਦੇ ਦੀ ਚਿੱਟੀ ਪੱਗ ਨੂੰ, ਦੱਸ ਦਈਏ ਕੀ ਅਣਖ ਹੁੰਦੀ ਜੱਗ ਨੂੰ। ਓਹੋ ਦਾਦਾ ਜੀ, ਓਹੋ ਦਾਦਾ ਜੀ ਅੰਬਰਾਂ ਤੇ ਬੁਲਾਵੇ, ਨੀਹਾਂ ਦੇ ਵਿੱਚੋਂ ਲਾਲ ਬੋਲਦੇ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਦਾਗ ਕਦੇ ਨਾ ਲਵਾਈਏ ਸਿੱਖੀ ਸ਼ਾਨ ਤੇ, ਕਿਹੜਾ ਵਾਰ ਵਾਰ ਜੰਮਣਾ ਜਹਾਨ ਤੇ। ਦਾਗ ਕਦੇ ਨਾ ਲਵਾਈਏ ਸਿੱਖੀ ਸ਼ਾਨ ਤੇ, ਕਿਹੜਾ ਵਾਰ ਵਾਰ ਜੰਮਣਾ ਜਹਾਨ ਤੇ। ਵੈਰੀ ਆਰਾ ਪਾਵੇ, ਵੈਰੀ ਆਰਾ ਪਾਵੇ, ਸੀਸ ਤੇ ਚਲਾਵੇ, ਨੀਹਾਂ ਦੇ ਵਿੱਚੋਂ ਲਾਲ ਬੋਲਦੇ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਸਿੰਘ ਸੂਰਮੇ ਨਾ ਮੌਤ ਦੇਖ ਡੋਲਦੇ, ਮੁਖੋਂ ਸਤਿਨਾਮ ਵਾਹਿਗੁਰੂ ਬੋਲਦੇ। ਸਿੰਘ ਸੂਰਮੇ ਨਾ ਮੌਤ ਦੇਖ ਡੋਲਦੇ, ਮੁਖੋਂ ਸਤਿਨਾਮ ਵਾਹਿਗੁਰੂ ਬੋਲਦੇ। ਸੁਬਾ ਵੈਰੀ ਪਾਵੇ, ਸੁਬਾ ਵੈਰੀ ਪਾਵੇ, ਕੰਧਾਂ 'ਚ ਚੜਾਵੇ, ਨੀਹਾਂ ਦੇ ਵਿੱਚੋਂ ਲਾਲ ਬੋਲਦੇ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ।